ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਰੌਂਤੇ ਪਿੰਡ ਦੇ ਵਿੱਚ। ਰੌਂਤੇ ਪਿੰਡ ਨੂੰ ਜ਼ਿਲ੍ਹਾ ਮੋਗਾ ਲੱਗਦਾ ਵਾ ਮਿੱਤਰੋ, ਤੇ ਇਹ ਪਿੰਡ ਮਾਣੂਕੇ ਗਿੱਲ ਪਿੰਡ ਤੋਂ ਸਿੱਧੀ ਸੜਕ ਆ ਜਿਹੜੀ ਉਹ ਰੌਂਤੇ ਪਿੰਡ ਦੇ ਵਿੱਚ ਆਉਂਦੀ ਆ। ਤੇ ਰੌਂਤੇ ਪਿੰਡ ਤੋਂ ਜਦੋਂ ਤੁਸੀਂ ਫਿਰਨੀ ਮੁੜੇ ਤਾਂ ਮਿੱਤਰੋ ਖਾਈ ਵਾਲਾ ਅੱਡਾ ਲੰਘ ਕੇ ਬਾਈ ਹੁਣਿਆਂ ਦਾ ਘਰ ਆ। ਦਾਣਾ ਮੰਡੀ ਤੋਂ ਸਿੱਧੀ ਜਿਹੜੀ ਪਈ ਆ ਦਾਣਾ ਮੰਡੀ ਕੋਲ, ਉੱਥੋਂ ਮੁੜਦੀ ਆ। ਗੱਲਬਾਤ ਲਈ ਨੰਬਰ ਮੈਂ ਬਾਈ ਦਾ ਸਕਰੀਨ ਦੇ ਉੱਤੇ ਲਾ ਦੂੰਗਾ, ਗੱਲਬਾਤ ਕਰ ਲਿਓ। ਮੈਂ ਵਿਖਾਉਣੀ ਆ ਇੱਕ ਤੁਹਾਨੂੰ ਮਿੱਤਰੋ ਘਰੇਲੂ ਪਸ਼ੂ ਰੱਖੇ ਹੋਏ ਆ ਬਾਈ ਹੁਣਿਆਂ ਦੇ, ਔਰ ਉਹਨਾਂ ਪਸ਼ੂਆਂ ਦੇ ਵਿੱਚੋਂ ਇੱਕ ਤਿਆਰ ਹੋਈ ਮੱਝ ਜਿਹਦੇ ਦਰਸ਼ਨ ਕਰਵਾਉਣੇ ਆ ਤੁਹਾਨੂੰ। ਵਿਕਾਊ ਲਾਈ ਆ, ਨੀਲੀ ਰਾਵੀ ਨਸਲ ਦੇ ਵਿੱਚ ਆਉਂਦੀ ਆ ਕਰਮਾਂ ਵਾਲੀ। ਕਿੰਨੇ ਦਿਨਾਂ ਦੀ ਕੱਚੀ ਆ, ਕੀ ਮੁੱਲ ਵਾੜੀ ਆ, ਸਾਰੀ ਗੱਲਬਾਤ ਕਰਦੇ ਆ ਬਾਈ ਹੁਣਾਂ ਦੇ ਨਾਲ। ਆਓ ਮਿਲਦੇ ਆ ਬਾਈ ਨੂੰ। ਸਤਿ ਸ਼੍ਰੀ ਅਕਾਲ ਬ੍ਰਦਰ, ਕੀ ਹਾਲ ਚਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਾਈ ਜੀ। ਠੀਕ ਆ ਵੀਰੇ, ਵਧੀਆ ਜੀ।
ਸਿਹਤਾਂ ਠੀਕ ਠਾਕ ਆ ਭਰਾ ਦੀਆਂ?
ਹਾਂਜੀ ਬਾਈ, ਚੜ੍ਹਦੀ ਕਲਾ ਜੀ।
ਠੀਕ ਆ। ਇੱਕ ਵਾਰੀ ਵੀਰੇ ਨਾਮ ਦੱਸੀ ਆਪਣਾ ਬਾਈ।
ਨਾਮ ਬਾਈ ਰੁਪਿੰਦਰ ਸਿੰਘ ਹੈ ਜੀ।
ਰੁਪਿੰਦਰ ਸਿੰਘ। ਰੁਪਿੰਦਰ ਬਾਈ, ਮੈਂਹ ਆ ਜਿਹੜੀ ਕਿੰਨਵਾਂ ਸੂਆ ਸੂੰਦੀ ਆ ਬਾਈ?
ਚੌਥਾ ਸੂਆ ਸੂੰਦੀ ਆ ਬਾਈ।
ਚੌਥਾ ਸੂਆ।
ਹਾਂਜੀ।
ਤੇ ਕਿੰਨੇ ਦਿਨ ਲੈ ਜੂਗੀ ਰੁਪਿੰਦਰ ਬਾਈ?
ਇਹਦੇ ਬਾਈ ਤੀਹ ਤਰੀਕ ਨੂੰ ਦਿਨ ਪੂਰੇ ਆ।
ਇਹ ਤੀਹ ਤਰੀਕ ਨੂੰ ਦਿਨ ਪੂਰੇ, ਅੱਜ ਆਪਾਂ ਚੌਵੀ ਤਰੀਕ ਨੂੰ ਵੀਡੀਓ ਕਵਰ ਕਰ ਰਹੇ ਆ।
ਹਾਂਜੀ, ਹਫ਼ਤਾ ਦਸ ਦਿਨ ਲਈ ਜਾਊ, ਉੱਤੇ ਹੀ ਲੈ ਜਾਂਦੀਆਂ ਜੀ।
ਲੈ ਹੀ ਜਾਊਗੀ ਸੱਤ ਅੱਠ ਦਿਨ ਹਜੇ, ਹਨਾ ਵੀਰੇ?
ਹਾਂਜੀ ਹਾਂਜੀ।
ਤੇ ਦੁੱਧ ਕਿੰਨਾ ਕੁ ਦੇ ਦਿੰਦੀ ਆ ਬਾਈ ਯਾਰ ਇਹ?
ਦੁੱਧ ਬਾਈ ਇਹਨੇ ਚੌਦਾਂ ਕਿਲੋ ਕੱਢਿਆ ਆਪਣੇ ਘਰੇ।
ਆਪਣੇ ਘਰੇ ਚੌਦਾਂ ਕਿਲੋ ਦੁੱਧ ਦਿੱਤਾ ਹੋਇਆ ਹੈ।
ਹਾਂਜੀ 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 ਹਾਂਜੀ।
ਲੇਵਾ ਫਿਰ ਮੌਕੇ ਤੇ ਮੌਕੇ ਤਿਆਰ ਕਰਦੀ ਹੋਊਗੀ।
ਹਾਂਜੀ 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 ਬਾਈ।
ਕਈ ਮਈਆਂ ਹੁੰਦੀਆਂ ਵੀ ਮੰਨ ਲਾ ਮੌਕੇ ਤੇ ਮੌਕੇ ਤਿਆਰ ਕਰਦੀਆਂ।
ਹਾਂਜੀ ਹਾਂਜੀ ਬਾਈ।
ਤੇ ਐਤਕੀ ਵੀਰੇ ਸਾਹਣ ਤੋਂ ਗੱਭਣ ਜਾਂ ਟੀਕਾ ਟੂਕਾ ਭਰਾਇਆ ਹੋਇਆ ਚੰਗਾ ਕਿ ਹੈਗਾ ਨੰਬਰ ਨੰਬਰ ਕੋਈ ਟੀਕੇ ਦਾ ਜਿਹੜਾ ਭਰਾਇਆ ਕਿ ਨਹੀਂ?
ਇਹਦੇ ਟੀਕਾ ਭਰਾਇਆ ਵਾ ਬਾਈ। ਹਾਂ ਵੀਰੇ, ਆਪਣਾ ਰੋਡਿਆਂ ਵਾਲਾ ਸਾਹ ਨੀ ਜਿਹੜਾ, ਉਹਦਾ ਸਟਰਾ ਲਾਇਆ ਵਾ ਇਹਦੇ।
ਹਾਂ ਹਾਂ ਠੀਕ ਹੈ, ਬਾਦਸ਼ਾਹ ਦਾ। ਠੀਕ ਹੈ ਵੀਰੇ, ਠੀਕ ਹੈ ਬਾਈ।
ਹਾਂਜੀ ਹਾਂਜੀ ਬਾਈ।
ਤੇ ਵੱਡੇ ਬਾਈ ਫਿਰ ਹੁਣ ਇਹਦਾ ਰੇਟ ਕੀ ਤੈਅ ਕੀਤਾ ਭਰਾ?
ਰੇਟ ਬਾਈ ਇਹਦਾ ਇੱਕ ਲੱਖ ਚਾਲੀ ਹਜ਼ਾਰ ਰੁਪਈਆ।
ਇੱਕ ਲੱਖ ਚਾਲੀ ਹਜ਼ਾਰ ਰੁਪਈਆ। ਮਾਣ ਤਾਣ ਇਹਦੇ ਵਿੱਚੋਂ ਵੀਰੇ?
ਮਾਣ ਤਾਨ ਬਾਈ ਆਏ ਦਾ ਜ਼ਰੂਰ ਕਰਾਂਗੇ।
ਠੀਕ ਹੈ। ਕੱਢੀ ਬਾਹਰੋਂ ਤੋਰੀ ਵੀਰੇ, ਮਾੜਾ ਖੋਲੀ ਇਹਨੂੰ ਭਰਾ ਜੀ। ਸੂਆ ਤੀਜਾ ਦੱਸਿਆ ਸੀ ਵੀਰੇ ਕਿ ਚੌਥਾ?
ਚੌਥਾ ਬਾਈ।
ਚੌਥਾ। ਤੋਰੀ ਵੀਰੇ।
ਹਾਂ, ਹੋਰ ਚਾਚਾ ਜੀ।
ਲੈ ਵੀ ਮਿੱਤਰੋ, ਚੌਥਾ ਸੂਆ ਕਰਮਾਂ ਵਾਲੀ ਸੂਣ ਵਾਲੀ ਆ। ਹਫਤਾ ਦਿਨ ਦਾ ਹਜੇ ਦਿਨ ਪੂਰੇ ਹੋਣ ਦੇ ਵਿੱਚ ਹੀ ਪਿਆ ਵਾ, ਤੇ ਜੇ ਦੋ ਚਾਰ ਦਿਨ ਉੱਪਰ ਲੈ ਗਈ ਤਾਂ ਕੁੱਲ ਮਿਲਾ ਕੇ ਦਸਾਂ ਦਿਨਾਂ ਦੀ ਮੈਂਹ ਕੱਚੀ ਗਿਣ ਲਿਓ ਹਜੇ ਤੁਸੀਂ ਮਿੱਤਰੋ। ਮੈਂਹ ਖੁੱਲੀ ਡੁੱਲੀ ਪਿੰਡੇ ਦੀ ਵੱਡੀ ਬਾਡੀ ਦੇ ਵਿੱਚ, ਚਾਰੇ ਪੈਰਾਂ ਤੇ ਮਾਰਕਿੰਗ, ਅੱਖਾਂ ਦੇ ਵਿੱਚ ਜਵਾਬ, ਤੇ ਬਾਕੀ ਬਈ ਢਾਂਚਾ ਜਿਹੜਾ ਕਰੈਕਟਰ ਆ ਨੀਲੀ ਰਾਵੀ ਵਾਲੇ ਉਹ ਸਾਰੇ ਪੂਰੇ ਕਰਦੀ ਆ। ਗੋਡੀ ਪੇਟ ਭਾਰਾ, ਲੇਵੇ ਦਾ ਲਿਬਾਸ ਬਹੁਤ ਚੰਗਾ, ਵੇਖੋ ਤੁਸੀਂ ਥੱਲੋਂ ਥੱਲੋਂ ਬਹੁਤ ਚੰਗੀ ਆ ਮੈਂਹ ਕਰਮਾਂ ਵਾਲੀ, ਦੇਖੋ ਖਿੜਖੜਾਉਂਦੀ ਆ ਮੈਂਹ ਕਰਮਾਂ ਵਾਲੀ, ਜਿੰਨੀ ਹੈਗੀ ਆ ਪੂਰੀ ਚੰਗੀ ਕਹਿ ਸਕਦੇ ਆ ਆਪਾਂ।
ਉਧਰ ਨੂੰ ਕੱਢ ਦੇ ਪਰੇ ਨੂੰ ਲੰਮੀ।
ਨਸਲ ਮੈਂਹ ਦੇ ਵਿੱਚ ਕੁਆਲਿਟੀ ਆ ਜਿਹੜੀ ਬਰੀਡ ਆ ਉਹ ਪੂਰੀ ਆ, ਵੇਖ ਸਕਦੇ ਆ ਤੁਸੀਂ ਆਪ ਵੀ ਮਿੱਤਰੋ। ਲੇਵੇ ਦਾ ਲਿਬਾਸ ਇੱਕ ਵਾਰੀ ਫਿਰ ਵੇਖ ਲਓ ਇਹਦਾ ਕਰਮਾਂ ਵਾਲੀ ਦਾ, ਥਣ ਲੇਵਾ ਜਿਹੜਾ ਕੁਆਲਿਟੀ ਪੂਰੀ ਜ਼ਬਰਦਸਤ ਤਿਆਰ ਕਰਕੇ ਸੂਗੀ, ਕੋਈ ਕਹਿਣ ਵਾਲੀ ਗੱਲ ਨਹੀਂ ਗੀ। ਮਾਰਕਿੰਗ ਜਾਇਜ਼ ਦੇ ਵਿੱਚ, ਪੇਟ ਭਾਰੇ ਦੇ ਵਿੱਚ, ਲੱਤਾਂ ਮਧਰੀ ਡੋਲ ਦੇ ਵਿੱਚ ਮਿੱਤਰੋ। ਤੇ ਜਿਹੜੇ ਬੱਚੇ ਆ ਟੌਪ ਦੇ ਲਾ ਦੂਗੀ। ਬਾਦਸ਼ਾਹ ਤੋਂ ਗੱਭਣ ਜਾਂ ਕੈਪਟਨ ਤੋਂ ਮਾੜਾ ਜਿਹਾ ਤੁਸੀਂ ਬਾਈ ਹੁਣਾਂ ਨਾਲ ਸੀਮਨ ਸਟਰਾ ਵੇਖ ਕੇ ਤੁਹਾਨੂੰ ਦੱਸ ਦੇਣਗੇ ਵੀ ਕਿਹੜੇ ਤੋਂ ਆ, ਗੱਲਬਾਤ ਕਰ ਲਿਆ ਜੇ ਬਾਈ ਹੁਣਾਂ ਨਾਲ ਫੋਨ ਤੋਂ ਕਨਫਰਮ ਕਰ ਲਿਆ ਜੇ। ਇੱਕ ਲੱਖ ਚਾਲੀ ਹਜ਼ਾਰ ਰੁਪਈਆ ਰੇਟ ਆ, ਚੌਥਾ ਸੂਆ ਸੂੰਦੀ ਆ, ਚੌਦਾਂ ਕਿਲੋ ਦੁੱਧ ਇਹਨੇ ਭਾਂਡੇ ਦੇ ਵਿੱਚ ਪਾਇਆ ਹੋਇਆ ਤੇ ਪਾਉਣਾ ਵੀ ਬਣਦਾ ਕਿਉਂਕਿ ਮੈਂਹ ਦੀ ਬਾਡੀ ਬਣਤਰ ਆ, ਜਿਹੜੀ ਮੈਂਹ ਦੀ ਨਸਲ ਆ, ਜਿਹੜੀ ਮੈਂਹ ਦੇ ਵਿੱਚ ਬਰੀਡ ਆ, ਉਹ ਅਗਵਾਈ ਭਰਦੀ ਆ ਵੀ ਵਾਕਈ ਮੈਂਹ ਦੁੱਧ ਦਿੰਦੀ ਹੋਊਗੀ। ਹਜੇ ਦਸਾਂ ਦਿਨਾਂ ਦੀ ਕੱਚੀ ਆ, ਲੇਵੇ ਭਾਂਡੇ ਦੇ ਵਿੱਚ ਤਾਂ ਇਹਨੇ ਟਿਕਾਣੇ ਲਾ ਦੇਣਾ ਤੀਰ ਮਿੱਤਰੋ ਜਦੋਂ ਦਸਾਂ ਦਿਨਾਂ ਨੂੰ ਆ ਗਈ। ਗੱਲਬਾਤ ਲਈ ਨੰਬਰ ਨੋਟ ਕਰ ਲਓ ਵੀਰੇ, ਨੰਬਰ ਦੇ ਰੁਪਿੰਦਰ ਬਾਈ।
ਅਠਾਨਵੇਂ ਸੱਤ ਪੱਚੀ ਸਤਾਨਵੇਂ ਛੇ ਤੇਤੀ।
ਜੀ, ਇੱਕ ਵਾਰੀ ਹੋਰ ਬੋਲ ਦਿਓ ਵੀਰੇ।
ਅਠਾਨਵੇਂ ਸੱਤ ਪੱਚੀ ਸਤਾਨਵੇਂ ਸਤਾਨਵੇਂ ਛੇ ਤੇਤੀ।
ਅਠਾਨਵੇਂ ਸੱਤ ਪੱਚੀ ਸਤਾਨਵੇਂ ਛੇ ਤੇਤੀ, ਅਠਾਨਵੇਂ ਸੱਤ ਪੱਚੀ ਸਤਾਨਵੇਂ ਛੇ ਤੇਤੀ ਬਾਈ ਦਾ ਫੋਨ ਨੰਬਰ ਹੈ, ਇਸ ਨੰਬਰ ਤੇ ਕਰ ਲਓ ਬਾਈ ਨਾਲ ਗੱਲਬਾਤ।
ਹਾਂਜੀ ਹਾਂਜੀ ਬਾਈ।
ਸ਼ੁਕਰੀਆ, ਜਿਉਂਦੇ ਰਹੋ।